ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ ਸਿੰਘਾ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ, ਦੱਸ ਦਈਏ ਕਿ ਅੱਜ ਜਿਹੜਾ ਕਿਸਾਨਾਂ ਦੇ ਵੱਲੋਂ ਬਠਿੰਡਾ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਤਾਂ ਉਸ ਦੇ ਦੌਰਾਨ ਪੁਲਿਸ ਦੇ ਵੱਲੋਂ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ ਦਿਨ ਚੜ੍ਹਦੇ ਹੀ ਹੁਣ ਪੁਲਿਸ ਪਾਰਟੀ ਦੇ ਵੱਲੋਂ ਤੜਕਸਾਰ ਜੋ ਕਿਸਾਨ ਆਗੂ ਨੇ, ਪ੍ਰਧਾਨ ਨੇ, ਉਹਨਾਂ ਜੋਗਿੰਦਰ ਉਗਰਾਹਾਂ ਦੇ ਘਰ ਜਿਹੜੀ ਤੜਕਸਾਰ ਸੰਗਰੂਰ ਦੇ ਵਿੱਚ ਜਿਹੜੀ ਹੈ ਰੇਡ ਮਾਰੀ ਗਈ ਹੈ। ਤਾਂ ਉਸੇ ਦੌਰਾਨ ਜਦੋਂ ਪੁਲਿਸ ਪਾਰਟੀ ਜਿਹੜੀ ਹੈ ਜੋਗਿੰਦਰ ਉਗਰਾਹਾਂ ਦੇ ਘਰ ਪਹੁੰਚੀ ਹੈ, ਤਾਂ ਉਸ ਦੇ ਦੌਰਾਨ ਜੋ ਪ੍ਰਧਾਨ ਨੇ ਜੋਗਿੰਦਰ ਉਗਰਾਹਾਂ, ਉਹ ਘਰ ਦੇ ਵਿੱਚ ਨਹੀਂ ਮਿਲੇ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਹਫੜਾ ਦਫੜੀ ਮਚ ਗਈ ਹੈ ਕਿ ਕਿਸ ਜਗ੍ਹਾ ਚਲੇ ਗਏ ਨੇ। ਤਾਂ ਉਸ ਦੇ ਦੌਰਾਨ ਹੀ ਰਾਸਤੇ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਜਿਹੜੇ ਆ ਪੁਲਿਸ ਪਾਰਟੀ ਦੇ ਵੱਲੋਂ ਹਾਈਟੈਕ ਨਾਕੇ ਵੀ ਲਗਾਏ ਗਏ ਨੇ, ਤਾਂ ਜੋ ਕਿਸਾਨਾਂ ਨੂੰ ਅੱਜ ਧਰਨੇ 'ਚ ਸ਼ਾਮਿਲ ਨਹੀਂ ਹੋਣ ਦਿੱਤਾ ਜਾਵੇਗਾ। ਇਸ ਤਰੀਕੇ ਦੇ ਨਾਲ ਪੁਲਿਸ ਪਾਰਟੀ ਦੇ ਵੱਲੋਂ ਲਗਾਤਾਰ ਜਿਹੜੇ ਸਖਤ ਰੁਖ ਜਿਹੜੇ ਅਪਣਾਏ ਜਾ ਰਹੇ। ਇਸ ਦੀ ਪੂਰੀ ਜਾਣਕਾਰੀ ਲੈ ਲੈਣੇ, ਸਾਡੇ ਨਾਲ ਸੰਗਰੂਰ ਤੋਂ ਕੁਲਵੀਰ ਜੁੜ ਚੁੱਕੇ ਨੇ। ਕੁਲਵੀਰ, ਕੀ ਪੂਰੀ ਜਾਣਕਾਰੀ ਹੈ, ਕਿਸ ਤਰੀਕੇ ਦੇ ਨਾਲ ਤੜਕਸਾਰ ਪੁਲਿਸ ਪਾਰਟੀ ਦੇ ਵੱਲੋਂ ਜੋਗਿੰਦਰ ਉਗਰਾਹਾਂ ਦੇ ਘਰ ਜਿਹੜੀ ਰੇਡ ਮਾਰੀ ਗਈ ਸੀ, ਕਿਸ ਤਰੀਕੇ ਦੇ ਹਾਲਾਤ ਸੀ ਉਸ ਮੁਹੱਲੇ ਦੇ ਵਿੱਚ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਬਠਿੰਡਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਪੱਕਾ ਮੋਰਚਾ ਲਗਾਇਆ ਜਾਣਾ ਸੀਗਾ, ਕਿਉਂਕਿ ਜਿਉਂਦ ਪਿੰਡ ਦੇ ਜਿਹੜੇ ਕਿਸਾਨ ਆਗੂ ਨੇਗੇ ਉਹਨਾਂ ਦਾ ਮਾਮਲਾ ਜਿਹੜਾ ਜਿਸ ਨੂੰ ਲੈ ਕੇ ਜਥੇਬੰਦੀ ਹੈ ਪ੍ਰਦਰਸ਼ਨ ਕਰ ਰਹੀ ਹੈਗੀ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕੀਤਾ ਜਾਵੇ, ਉਹਨਾਂ ਤੇ ਝੂਠੇ ਪਰਚੇ ਦਰਜ ਕੀਤੇ ਗਏ ਨੇ। ਤਾਂ ਉਸ ਦਿਨ ਪੁਲਿਸ ਦੇ ਵੱਲੋਂ ਜਿਹੜਾ ਕਿਸਾਨਾਂ ਨੂੰ ਵੱਡੇ ਪੱਧਰ ਤੇ ਜਿਹੜਾ ਪੰਜਾਬ ਦੇ ਵਿੱਚ ਰੋਕਿਆ ਗਿਆ, ਤਾਂ ਉਸੇ ਦੇ ਤਹਿਤ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਅੱਜ ਦੀ ਕਾਲ ਹੈ ਜਿਹੜੀ ਦਿੱਤੀ ਗਈ ਸੀ, ਜਿਸ ਦੇ ਤਹਿਤ ਪੁਲਿਸ ਤੜਕਸਾਰ ਹੀ ਜੇ ਗੱਲ ਕਰੀਏ ਤਾਂ ਹਨੇਰੇ ਦੇ ਵਿੱਚ ਹੀ joginder singh ugrahan ਦੇ ਘਰ ਪਹੁੰਚਦੀ ਹੈਗੀ। ਬਾਰਿਸ਼ ਵੀ ਹੋ ਰਹੀ ਸੀਗੀ, ਤਾਂ ਤਸਵੀਰਾਂ ਸੀਸੀਟੀਵੀ ਕੈਮਰੇ ਦੀਆਂ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪੁਲਿਸ ਵਾਲਾ ਜਿਹੜਾ ਉਹ ਘਰ ਪਹੁੰਚਦਾ ਹੈਗਾ joginder singh ugrahan ਦੇ, ਉਹਨਾਂ ਦੇ ਘਰ ਦੀ ਤਲਾਸ਼ੀ ਲਈ ਜਾਂਦੀ ਹੈ, ਪਰ ਉਹ ਘਰ ਦੇ ਵਿੱਚ ਨਹੀਂ ਮਿਲੇ। ਤਾਂ ਜੇ ਸੰਗਰੂਰ ਦੀ ਵੀ ਗੱਲ ਕਰ ਲਈਏ ਤਾਂ ਸੰਗਰੂਰ ਦੇ ਵਿੱਚ ਵੀ ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਵੱਡੇ ਪੱਧਰ ਤੇ ਨਾਕੇਬੰਦੀ ਅੱਜ ਫਿਰ ਕੀਤੀ ਗਈ ਹੈ, ਕਿਉਂਕਿ ਕਿਸਾਨਾਂ ਦਾ ਜਿਹੜਾ ਐਲਾਨ ਕੀਤਾ ਹੋਇਆ ਕਿ ਉਹਨਾਂ ਨੇ ਬਠਿੰਡਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਜਿਹੜਾ ਧਰਨਾ ਹੈਗਾ ਉਹ ਦੇਣਾ ਹੈਗਾ। ਤਾਂ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵਾਲਾ ਜਿਹੜਾ ਕਿਸ ਕਦਰ ਜਿਹੜਾ ਕਿਸਾਨਾਂ ਨੂੰ ਰੋਕਣ ਦੇ ਵਿੱਚ ਕਾਮਯਾਬ ਹੋ ਪਾਉਂਦਾ, ਕਿਉਂਕਿ ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਕਿਸਾਨ ਵੀ ਜਿਹੜੇ ਇਕੱਠਾ ਹੋਣਾ ਸ਼ੁਰੂ ਹੋ ਗਏ ਨੇਗੇ।
ਅੱਜ ਕੁਲਵੀਰ, ਕਿਸ ਤਰੀਕੇ ਦੇ ਹਾਲਾਤ ਨੇ ਜੋਗਿੰਦਰ ਉਗਰਾਹਾਂ ਦੇ ਘਰ ਦੇ ਬਾਹਰ ਤੇ ਜਾਂ ਫਿਰ ਉਸ ਪਿੰਡ ਦੇ?
ਜੀ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਉੱਥੇ ਪੁਲਿਸ ਲਾਈ ਹੋਈ ਹੈਗੀ ਵੱਡੇ ਪੱਧਰ ਤੇ। ਪੁਲਿਸ ਨੂੰ ਸ਼ੱਕ ਸੀਗਾ ਕਿ ਜਿਹੜੇ ਆਗੂ ਨੇਗੇ ਉਹ ਘਰਾਂ ਦੇ ਵਿੱਚ ਹੋਣਗੇ, ਤਾਂ ਜਿਸ ਦੇ ਚੱਲਦਿਆਂ ਪੁਲਿਸ ਹੈ ਜਿਹੜੀ ਉਹ ਘਰਾਂ ਦੇ ਵਿੱਚ ਪਹੁੰਚੀ ਹੈਗੀ। ਤਾਂ ਘਰਾਂ ਦੇ ਵਿੱਚੋਂ ਹਾਲੇ ਕੋਈ ਆਗੂ ਨਹੀਂ ਮਿਲਿਆ। ਜਿਹੜੇ ਆਗੂ ਨੇਗੇ ਉਹ ਰੂਪੋਸ਼ ਹੋਏ ਹੋਏ ਲੱਗ ਰਹੇ ਨੇਗੇ। ਤਾਂ ਵੱਖ-ਵੱਖ ਜਗ੍ਹਾਵਾਂ ਤੇ ਜੇ ਗੱਲ ਕਰ ਲਈਏ ਤਾਂ ਪੁਲਿਸ ਵੱਲੋਂ ਵੀ ਵੱਡੇ ਪੱਧਰ ਤੇ ਮੁਸਤੈਦੀ ਵਰਤੀ ਜਾ ਰਹੀ ਹੈ, ਤੇ ਕਿਸਾਨ ਵੀ ਨੇ ਜਿਹੜੇ, ਕਿਸਾਨਾਂ ਦਾ ਵੀ ਕਹਿਣਾ ਕਿ ਉਹ ਹਰ ਹਾਲ ਦੇ ਵਿੱਚ ਜਿਹੜਾ ਬਠਿੰਡਾ ਪਹੁੰਚਣਗੇ ਤੇ ਧਰਨਾ ਜਿਹੜਾ ਆਪਣਾ ਉਹ ਲਗਾਉਣਗੇ।
ਜੀ ਕੁਲਵੀਰ, ਜਾਣਕਾਰੀ ਦੇਣ ਦੇ ਤੁਹਾਡਾ ਧੰਨਵਾਦ। ਦੱਸ ਦਈਏ ਕਿ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਜੋਗਿੰਦਰ ਉਗਰਾਹਾਂ, ਜੋ ਕਿ ਉਹਨਾਂ ਦੇ ਘਰ ਤੜਕਸਾਰ ਸਵੇਰੇ ਵਰਦੇ ਮੀਂਹ ਦੇ ਵਿੱਚ ਪੁਲਿਸ ਪਾਰਟੀ ਪਹੁੰਚੀ ਹੈ। ਵੱਡੇ ਅਧਿਕਾਰੀ ਸੀਗੇ। ਨਾਲ ਦੇ ਨਾਲ ਜਦੋਂ ਉਹ ਪੁਲਿਸ ਪਾਰਟੀ ਉਸ ਘਰ ਦੇ ਵਿੱਚ ਪਹੁੰਚੀ ਹੈ ਤਾਂ ਉਸ ਦੇ ਦੌਰਾਨ ਜੋ ਜੋਗਿੰਦਰ ਉਗਰਾਹਾਂ ਨੇ ਉਹ ਘਰ ਦੇ ਵਿੱਚ ਨਹੀਂ ਮਿਲੇ, ਜਿਸ ਤੋਂ ਬਾਅਦ ਪੁਲਿਸ ਨੂੰ ਹਫੜਾ ਦਫੜੀ ਮਚ ਗਈ ਹੈ। ਤੇ ਨਾਲ ਦੇ ਨਾਲ ਉਸੇ ਦੌਰਾਨ ਕਿਉਂਕਿ ਪਿਛਲੇ ਦਿਨੀ ਗੱਲ ਕੀਤੀ ਜਾਵੇ ਤਾਂ ਪਿਛਲੇ 6 ਜਾਂ 7 ਫਰਵਰੀ ਨੂੰ ਜਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਲਾਠੀਚਾਰਜ ਹੋਇਆ ਸੀਗਾ, ਤਾਂ ਕੁਝ ਕਿਸਾਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਵੀ ਲੈ ਲਿਆ ਸੀਗਾ, ਉਹਨਾਂ ਦੀ ਰਿਹਾਈ ਨੂੰ ਲੈ ਕੇ ਜਿਹੜਾ ਕਿਸਾਨਾਂ ਦੇ ਵੱਲੋਂ ਅੱਜ ਬਠਿੰਡਾ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਵੱਡੇ ਪੱਧਰ ਤੇ ਜਿਹੜਾ ਧਰਨਾ ਦੇਣਾ ਸੀਗਾ। ਤਾਂ ਉਸ ਦੇ ਦੌਰਾਨ ਧਰਨੇ ਦੇ ਵਿੱਚ ਵੱਡੇ ਜਿਹੜੇ ਕਿਸਾਨ ਆਗੂ ਨੇ ਉਹ ਨਾ ਪਹੁੰਚਣ, ਇਸੇ ਨੂੰ ਦੇਖਦਿਆਂ ਹੋਇਆ ਪੁਲਿਸ ਪਾਰਟੀ ਦੇ ਵੱਲੋਂ ਵੱਡਾ ਤੜਕਸਾਰ ਦਿਨ ਚੜ੍ਹਦੇ ਜਿਹੜਾ ਵੱਡਾ ਐਕਸ਼ਨ ਲਿਆ ਗਿਆ। ਜਿਹੜੇ ਆਗੂ ਸੀਗੇ ਉਹਨਾਂ ਦੇ ਘਰਾਂ ਦੇ ਵਿੱਚ ਰੇਡ ਮਾਰੀ ਗਈ ਹੈ, ਪਰ ਆਗੂ ਜਿਹੜੇ ਘਰਾਂ ਦੇ ਵਿੱਚ ਨਹੀਂ ਮਿਲੇ। ਤਾਂ ਹੁਣ ਪੂਰੇ ਸੰਗਰੂਰ ਦੇ ਵਿੱਚ ਹਾਈਟੈਕ ਪੁਲਿਸ ਦੇ ਵੱਲੋਂ ਨਾਕੇ ਲਗਾਏ ਗਏ ਨੇ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਕਦੋਂ ਤੱਕ ਜਿਹੜੀ ਪੁਲਿਸ ਪਾਰਟੀ ਜਾਂ ਫਿਰ ਕਿਸਾਨ ਜਿਹੜੇ ਨੇ ਉਹ ਬਠਿੰਡਾ ਧਰਨੇ 'ਤੇ ਪਹੁੰਚ ਪਾਉਂਦੇ ਨੇ ਜਾਂ ਫਿਰ ਪੁਲਿਸ ਉਹਨਾਂ ਨੂੰ ਰੋਕਦੀ ਹੈ ਜਾਂ ਫਿਰ ਲਾਠੀਚਾਰਜ ਹੁੰਦਾ ਹੈ। ਤਾਂ ਹੁਣ ਕਿਸ ਤਰੀਕੇ ਦੀ ਥੋੜ੍ਹੇ ਸਮੇਂ ਦੇ ਵਿੱਚ ਅਪਡੇਟ ਹੁੰਦੀ ਹੈ, ਉਹ ਵੀ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕੀਤੀ ਜਾਵੇਗੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ ਸਿੰਘਾ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ, ਦੱਸ ਦਈਏ ਕਿ ਅੱਜ ਜਿਹੜਾ ਕਿਸਾਨਾਂ ਦੇ ਵੱਲੋਂ ਬਠਿੰਡਾ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਤਾਂ ਉਸ ਦੇ ਦੌਰਾਨ ਪੁਲਿਸ ਦੇ ਵੱਲੋਂ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ ਦਿਨ ਚੜ੍ਹਦੇ ਹੀ ਹੁਣ ਪੁਲਿਸ ਪਾਰਟੀ ਦੇ ਵੱਲੋਂ ਤੜਕਸਾਰ ਜੋ ਕਿਸਾਨ ਆਗੂ ਨੇ, ਪ੍ਰਧਾਨ ਨੇ, ਉਹਨਾਂ ਜੋਗਿੰਦਰ ਉਗਰਾਹਾਂ ਦੇ ਘਰ ਜਿਹੜੀ ਤੜਕਸਾਰ ਸੰਗਰੂਰ ਦੇ ਵਿੱਚ ਜਿਹੜੀ ਹੈ ਰੇਡ ਮਾਰੀ ਗਈ ਹੈ। ਤਾਂ ਉਸੇ ਦੌਰਾਨ ਜਦੋਂ ਪੁਲਿਸ ਪਾਰਟੀ ਜਿਹੜੀ ਹੈ ਜੋਗਿੰਦਰ ਉਗਰਾਹਾਂ ਦੇ ਘਰ ਪਹੁੰਚੀ ਹੈ, ਤਾਂ ਉਸੇ ਦੌਰਾਨ ਜੋ ਪ੍ਰਧਾਨ ਨੇ ਜੋਗਿੰਦਰ ਉਗਰਾਹਾਂ ਉਹ ਘਰ ਦੇ ਵਿੱਚ ਨਹੀਂ ਮਿਲੇ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਹਫੜਾ ਦਫੜੀ ਮਚ ਗਈ ਹੈ ਕਿ ਕਿਸ ਜਗ੍ਹਾ ਚਲੇ ਗਏ ਨੇ। ਤਾਂ ਉਸ ਦੇ ਦੌਰਾਨ ਹੀ ਰਾਸਤੇ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਜਿਹੜੇ ਆ ਪੁਲਿਸ ਪਾਰਟੀ ਦੇ ਵੱਲੋਂ ਹਾਈਟੈਕ ਨਾਕੇ ਵੀ ਲਗਾਏ ਗਏ ਨੇ, ਤਾਂ ਜੋ ਕਿਸਾਨਾਂ ਨੂੰ ਅੱਜ ਧਰਨੇ 'ਤੇ ਸ਼ਾਮਿਲ ਨਹੀਂ ਹੋਣ ਦਿੱਤਾ ਜਾਵੇਗਾ। ਇਸ ਤਰੀਕੇ ਦੇ ਨਾਲ ਪੁਲਿਸ ਪਾਰਟੀ ਦੇ ਵੱਲੋਂ ਲਗਾਤਾਰ ਜਿਹੜੇ ਸਖਤ ਰੁਖ ਜਿਹੜੇ ਅਪਣਾਏ ਜਾ ਰਹੇ। ਇਸ ਦੀ ਪੂਰੀ ਜਾਣਕਾਰੀ ਲੈ ਲੈਣੇ ਸਾਡੇ ਨਾਲ ਸੰਗਰੂਰ ਤੋਂ ਕੁਲਵੀਰ ਜੁੜ ਚੁੱਕੇ ਨੇ। ਕੁਲਵੀਰ, ਕੀ ਪੂਰੀ ਜਾਣਕਾਰੀ ਹੈ, ਕਿਸ ਤਰੀਕੇ ਦੇ ਨਾਲ ਤੜਕਸਾਰ ਪੁਲਿਸ ਪਾਰਟੀ ਦੇ ਵੱਲੋਂ ਜੋਗਿੰਦਰ ਉਗਰਾਹਾਂ ਦੇ ਘਰ ਜਿਹੜੀ ਰੇਡ ਮਾਰੀ ਗਈ ਸੀ, ਕਿਸ ਤਰੀਕੇ ਦੇ ਹਾਲਾਤ ਸੀਗੇ ਉਸ ਮੁਹੱਲੇ ਦੇ ਵਿੱਚ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਬਠਿੰਡਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਪੱਕਾ ਮੋਰਚਾ ਲਗਾਇਆ ਜਾਣਾ ਸੀਗਾ, ਕਿਉਂਕਿ ਜਿਉਂਦ ਪਿੰਡ ਦੇ ਜਿਹੜੇ ਕਿਸਾਨ ਆਗੂ ਨੇਗੇ ਉਹਨਾਂ ਦਾ ਮਾਮਲਾ ਜਿਹੜਾ ਜਿਸ ਨੂੰ ਲੈ ਕੇ ਜਥੇਬੰਦੀ ਹੈ ਪ੍ਰਦਰਸ਼ਨ ਕਰ ਰਹੀ ਹੈਗੀ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕੀਤਾ ਜਾਵੇ, ਉਹਨਾਂ ਤੇ ਝੂਠੇ ਪਰਚੇ ਦਰਜ ਕੀਤੇ ਗਏ ਨੇ। ਤਾਂ ਉਸ ਦਿਨ ਪੁਲਿਸ ਦੇ ਵੱਲੋਂ ਜਿਹੜਾ ਕਿਸਾਨਾਂ ਨੂੰ ਵੱਡੇ ਪੱਧਰ ਤੇ ਜਿਹੜਾ ਪੰਜਾਬ ਦੇ ਵਿੱਚ ਰੋਕਿਆ ਗਿਆ, ਤਾਂ ਉਸੇ ਦੇ ਤਹਿਤ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਅੱਜ ਦੀ ਕਾਲ ਹੈ ਜਿਹੜੀ ਦਿੱਤੀ ਗਈ ਸੀ, ਜਿਸ ਦੇ ਤਹਿਤ ਪੁਲਿਸ ਤੜਕਸਾਰ ਹੀ ਜੇ ਗੱਲ ਕਰੀਏ ਤਾਂ ਹਨੇਰੇ ਦੇ ਵਿੱਚ ਹੀ joginder singh ugrahan ਦੇ ਘਰ ਪਹੁੰਚਦੀ ਹੈਗੀ। ਬਾਰਿਸ਼ ਵੀ ਹੋ ਰਹੀ ਸੀਗੀ, ਤਾਂ ਤਸਵੀਰਾਂ ਸੀਸੀਟੀਵੀ ਕੈਮਰੇ ਦੀਆਂ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪੁਲਿਸ ਵਾਲਾ ਜਿਹੜਾ ਉਹ ਘਰ ਪਹੁੰਚਦਾ ਹੈਗਾ joginder singh ugrahan ਦੇ, ਉਹਨਾਂ ਦੇ ਘਰ ਦੀ ਤਲਾਸ਼ੀ ਲਈ ਜਾਂਦੀ ਹੈ, ਪਰ ਉਹ ਘਰ ਦੇ ਵਿੱਚ ਨਹੀਂ ਮਿਲੇ। ਤਾਂ ਜੇ ਸੰਗਰੂਰ ਦੀ ਵੀ ਗੱਲ ਕਰ ਲਈਏ ਤਾਂ ਸੰਗਰੂਰ ਦੇ ਵਿੱਚ ਵੀ ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਵੱਡੇ ਪੱਧਰ ਤੇ ਨਾਕੇਬੰਦੀ ਅੱਜ ਫਿਰ ਕੀਤੀ ਗਈ ਹੈ, ਕਿਉਂਕਿ ਕਿਸਾਨਾਂ ਦਾ ਜਿਹੜਾ ਐਲਾਨ ਕੀਤਾ ਹੋਇਆ ਕਿ ਉਹਨਾਂ ਨੇ ਬਠਿੰਡਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਜਿਹੜਾ ਧਰਨਾ ਹੈਗਾ ਉਹ ਦੇਣਾ ਹੈਗਾ। ਤਾਂ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਬਲ ਹੈ ਜਿਹੜਾ ਕਿਸ ਕਦਰ ਜਿਹੜਾ ਕਿਸਾਨਾਂ ਨੂੰ ਰੋਕਣ ਦੇ ਵਿੱਚ ਕਾਮਯਾਬ ਹੋ ਪਾਉਂਦਾ, ਕਿਉਂਕਿ ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਕਿਸਾਨ ਵੀ ਜਿਹੜੇ ਇਕੱਠਾ ਹੋਣਾ ਸ਼ੁਰੂ ਹੋ ਗਏ ਨੇਗੇ।
ਅੱਜ ਇੱਕ ਕਿਸ ਤਰੀਕੇ ਦੇ ਹਾਲਾਤ ਨੇ ਜੋਗਿੰਦਰ ਉਗਰਾਹਾਂ ਦੇ ਘਰ ਦੇ ਬਾਹਰ ਤੇ ਜਾਂ ਫਿਰ ਉਸ ਪਿੰਡ ਦੇ?
ਜੀ, ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਉੱਥੇ ਪੁਲਿਸ ਲਾਈ ਹੋਈ ਹੈਗੀ ਵੱਡੇ ਪੱਧਰ ਤੇ। ਪੁਲਿਸ ਨੂੰ ਸ਼ੱਕ ਸੀਗਾ ਕਿ ਜਿਹੜੇ ਆਗੂ ਨੇਗੇ ਉਹ ਘਰਾਂ ਦੇ ਵਿੱਚ ਹੋਣਗੇ, ਤਾਂ ਜਿਸ ਦੇ ਚੱਲਦਿਆਂ ਪੁਲਿਸ ਹੈ ਜਿਹੜੀ ਉਹ ਘਰਾਂ ਦੇ ਵਿੱਚ ਪਹੁੰਚੀ ਹੈਗੀ। ਤਾਂ ਘਰਾਂ ਦੇ ਵਿੱਚੋਂ ਹਾਲੇ ਕੋਈ ਆਗੂ ਨਹੀਂ ਮਿਲਿਆ। ਜਿਹੜੇ ਆਗੂ ਨੇਗੇ ਉਹ ਰੂਪੋਸ਼ ਹੋਏ ਹੋਏ ਲੱਗ ਰਹੇ ਨੇਗੇ। ਤਾਂ ਵੱਖ-ਵੱਖ ਜਗ੍ਹਾਵਾਂ ਤੇ ਜੇ ਗੱਲ ਕਰ ਲਈਏ ਤਾਂ ਪੁਲਿਸ ਵੱਲੋਂ ਵੀ ਵੱਡੇ ਪੱਧਰ ਤੇ ਮੁਸਤੈਦੀ ਵਰਤੀ ਜਾ ਰਹੀ ਹੈ ਤੇ ਕਿਸਾਨ ਵੀ ਨੇ ਜਿਹੜੇ, ਕਿਸਾਨਾਂ ਦਾ ਵੀ ਕਹਿਣਾ ਕਿ ਉਹ ਹਰ ਹਾਲ ਦੇ ਵਿੱਚ ਜਿਹੜਾ ਬਠਿੰਡਾ ਪਹੁੰਚਣਗੇ ਤੇ ਧਰਨਾ ਜਿਹੜਾ ਆਪਣਾ ਉਹ ਲਗਾਉਣਗੇ।
ਜੀ ਕੁਲਵੀਰ, ਜਾਣਕਾਰੀ ਦੇਣ ਦੇ ਤੁਹਾਡਾ ਧੰਨਵਾਦ। ਦੱਸ ਦਈਏ ਕਿ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਜੋਗਿੰਦਰ ਉਗਰਾਹਾਂ, ਜੋ ਕਿ ਉਹਨਾਂ ਦੇ ਘਰ ਤੜਕਸਾਰ ਸਵੇਰੇ ਵਰਦੇ ਮੀਂਹ ਦੇ ਵਿੱਚ ਪੁਲਿਸ ਪਾਰਟੀ ਪਹੁੰਚੀ ਹੈ। ਵੱਡੇ ਅਧਿਕਾਰੀ ਸੀਗੇ ਨਾਲ ਦੇ ਨਾਲ। ਜਦੋਂ ਉਹ ਪੁਲਿਸ ਪਾਰਟੀ ਉਸ ਘਰ ਦੇ ਵਿੱਚ ਪਹੁੰਚੀ ਹੈ ਤਾਂ ਉਸ ਦੇ ਦੌਰਾਨ ਜੋ ਜੋਗਿੰਦਰ ਉਗਰਾਹਾਂ ਨੇ ਉਹ ਘਰ ਦੇ ਵਿੱਚ ਨਹੀਂ ਮਿਲੇ, ਜਿਸ ਤੋਂ ਬਾਅਦ ਪੁਲਿਸ ਨੂੰ ਹਫੜਾ ਦਫੜੀ ਮਚ ਗਈ ਹੈ। ਤੇ ਨਾਲ ਦੇ ਨਾਲ ਉਸੇ ਦੌਰਾਨ ਕਿਉਂਕਿ ਪਿਛਲੇ ਦਿਨੀ ਗੱਲ ਕੀਤੀ ਜਾਵੇ ਤਾਂ ਪਿਛਲੇ 6 ਜਾਂ 7 ਫਰਵਰੀ ਨੂੰ ਜਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਲਾਠੀਚਾਰਜ ਹੋਇਆ ਸੀਗਾ, ਤਾਂ ਕੁਝ ਕਿਸਾਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਵੀ ਲੈ ਲਿਆ ਸੀਗਾ, ਉਹਨਾਂ ਦੀ ਰਿਹਾਈ ਨੂੰ ਲੈ ਕੇ ਜਿਹੜਾ ਕਿਸਾਨਾਂ ਦੇ ਵੱਲੋਂ ਅੱਜ ਬਠਿੰਡਾ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਵੱਡੇ ਪੱਧਰ ਤੇ ਜਿਹੜਾ ਧਰਨਾ ਦੇਣਾ ਸੀਗਾ। ਤਾਂ ਉਸ ਦੇ ਦੌਰਾਨ ਧਰਨੇ ਦੇ ਵਿੱਚ ਵੱਡੇ ਜਿਹੜੇ ਕਿਸਾਨ ਆਗੂ ਨੇ ਉਹ ਨਾ ਪਹੁੰਚਣ, ਇਸੇ ਨੂੰ ਦੇਖਦਿਆਂ ਹੋਇਆ ਪੁਲਿਸ ਪਾਰਟੀ ਦੇ ਵੱਲੋਂ ਵੱਡਾ ਤੜਕਸਾਰ ਦਿਨ ਚੜ੍ਹਦੇ ਜਿਹੜਾ ਵੱਡਾ ਐਕਸ਼ਨ ਲਿਆ ਗਿਆ। ਜਿਹੜੇ ਆਗੂ ਸੀਗੇ ਉਹਨਾਂ ਦੇ ਘਰਾਂ ਦੇ ਵਿੱਚ ਰੇਡ ਮਾਰੀ ਗਈ ਹੈ, ਪਰ ਆਗੂ ਜਿਹੜੇ ਘਰਾਂ ਦੇ ਵਿੱਚ ਨਹੀਂ ਮਿਲੇ। ਤਾਂ ਹੁਣ ਪੂਰੇ ਸੰਗਰੂਰ ਦੇ ਵਿੱਚ ਹਾਈਟੈਕ ਪੁਲਿਸ ਦੇ ਵੱਲੋਂ ਨਾਕੇ ਲਗਾਏ ਗਏ ਨੇ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਕਦੋਂ ਤੱਕ ਜਿਹੜੀ ਪੁਲਿਸ ਪਾਰਟੀ ਜਾਂ ਫਿਰ ਕਿਸਾਨ ਜਿਹੜੇ ਨੇ ਉਹ ਬਠਿੰਡਾ ਧਰਨੇ 'ਤੇ ਪਹੁੰਚ ਪਾਉਂਦੇ ਨੇ ਜਾਂ ਫਿਰ ਪੁਲਿਸ ਉਹਨਾਂ ਰੋਕਦੀ ਹੈ ਜਾਂ ਫਿਰ ਲਾਠੀਚਾਰਜ ਹੁੰਦਾ ਹੈ। ਤਾਂ ਹੁਣ ਕਿਸ ਤਰੀਕੇ ਦੀ ਥੋੜ੍ਹੇ ਸਮੇਂ ਦੇ ਵਿੱਚ ਅਪਡੇਟ ਹੁੰਦੀ ਹੈ, ਉਹ ਵੀ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕੀਤੀ ਜਾਵੇਗੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ ਸਿੰਗਾ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ, ਦੱਸ ਦਈਏ ਕਿ ਅੱਜ ਜਿਹੜਾ ਕਿਸਾਨਾਂ ਦੇ ਵੱਲੋਂ ਬਠਿੰਡਾ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਤਾਂ ਉਸ ਦੇ ਦੌਰਾਨ ਪੁਲਿਸ ਦੇ ਵੱਲੋਂ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ ਦਿਨ ਚੜ੍ਹਦੇ ਹੀ ਹੁਣ ਪੁਲਿਸ ਪਾਰਟੀ ਦੇ ਵੱਲੋਂ ਤੜਕਸਾਰ ਜੋ ਕਿਸਾਨ ਆਗੂ ਨੇ, ਪ੍ਰਧਾਨ ਨੇ, ਉਹਨਾਂ ਜੋਗਿੰਦਰ ਉਗਰਾਹਾਂ ਦੇ ਘਰ ਜਿਹੜੀ ਤੜਕਸਾਰ ਸੰਗਰੂਰ ਦੇ ਵਿੱਚ ਜਿਹੜੀ ਹੈ ਰੇਡ ਮਾਰੀ ਗਈ ਹੈ। ਤਾਂ ਉਸੇ ਦੌਰਾਨ ਜਦੋਂ ਪੁਲਿਸ ਪਾਰਟੀ ਜਿਹੜੀ ਹੈ ਜੋਗਿੰਦਰ ਉਗਰਾਹਾਂ ਦੇ ਘਰ ਪਹੁੰਚੀ ਹੈ, ਤਾਂ ਉਸ ਦੇ ਦੌਰਾਨ ਜੋ ਪ੍ਰਧਾਨ ਨੇ ਜੋਗਿੰਦਰ ਉਗਰਾਹਾਂ ਉਹ ਘਰ ਦੇ ਵਿੱਚ ਨਹੀਂ ਮਿਲੇ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਹਫੜਾ ਦਫੜੀ ਮਚ ਗਈ ਹੈ ਕਿ ਕਿਸ ਜਗ੍ਹਾ ਚਲੇ ਗਏ ਨੇ। ਤਾਂ ਉਸ ਦੇ ਦੌਰਾਨ ਹੀ ਰਾਸਤੇ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਜਿਹੜੇ ਆ ਪੁਲਿਸ ਪਾਰਟੀ ਦੇ ਵੱਲੋਂ ਹਾਈਟੈਕ ਨਾਕੇ ਵੀ ਲਗਾਏ ਗਏ ਨੇ ਤਾਂ ਜੋ ਕਿਸਾਨਾਂ ਨੂੰ ਅੱਜ ਧਰਨੇ 'ਚ ਸ਼ਾਮਿਲ ਨਹੀਂ ਹੋਣ ਦਿੱਤਾ ਜਾਵੇਗਾ। ਇਸ ਤਰੀਕੇ ਦੇ ਨਾਲ ਪੁਲਿਸ ਪਾਰਟੀ ਦੇ ਵੱਲੋਂ ਲਗਾਤਾਰ ਜਿਹੜੇ ਸਖਤ ਰੁਖ ਜਿਹੜੇ ਅਪਣਾਏ ਜਾ ਰਹੇ। ਇਸ ਦੀ ਪੂਰੀ ਜਾਣਕਾਰੀ ਲੈ ਲੈਣੇ ਸਾਡੇ ਨਾਲ ਸੰਗਰੂਰ ਤੋਂ ਕੁਲਵੀਰ ਜੁੜ ਚੁੱਕੇ ਨੇ। ਕੁਲਵੀਰ, ਕੀ ਪੂਰੀ ਜਾਣਕਾਰੀ ਹੈ, ਕਿਸ ਤਰੀਕੇ ਦੇ ਨਾਲ ਤੜਕਸਾਰ ਪੁਲਿਸ ਪਾਰਟੀ ਦੇ ਵੱਲੋਂ ਜੋਗਿੰਦਰ ਉਗਰਾਹਾਂ ਦੇ ਘਰ ਜਿਹੜੀ ਰੇਡ ਮਾਰੀ ਗਈ ਸੀ, ਕਿਸ ਤਰੀਕੇ ਦੇ ਹਾਲਾਤ ਸੀਗੇ ਉਸ ਮੁਹੱਲੇ ਦੇ ਵਿੱਚ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਬਠਿੰਡਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਪੱਕਾ ਮੋਰਚਾ ਲਗਾਇਆ ਜਾਣਾ ਸੀਗਾ, ਕਿਉਂਕਿ ਜਿਉਂਦ ਪਿੰਡ ਦੇ ਜਿਹੜੇ ਕਿਸਾਨ ਆਗੂ ਨੇਗੇ ਉਹਨਾਂ ਦਾ ਮਾਮਲਾ ਜਿਹੜਾ ਜਿਸ ਨੂੰ ਲੈ ਕੇ ਜਥੇਬੰਦੀ ਹੈ ਪ੍ਰਦਰਸ਼ਨ ਕਰ ਰਹੀ ਹੈਗੀ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕੀਤਾ ਜਾਵੇ, ਉਹਨਾਂ ਤੇ ਝੂਠੇ ਪਰਚੇ ਦਰਜ ਕੀਤੇ ਗਏ ਨੇ। ਤਾਂ ਉਸ ਦਿਨ ਪੁਲਿਸ ਦੇ ਵੱਲੋਂ ਜਿਹੜਾ ਕਿਸਾਨਾਂ ਨੂੰ ਵੱਡੇ ਪੱਧਰ ਤੇ ਜਿਹੜਾ ਪੰਜਾਬ ਦੇ ਵਿੱਚ ਰੋਕਿਆ ਗਿਆ, ਤਾਂ ਉਸੇ ਦੇ ਤਹਿਤ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਅੱਜ ਦੀ ਕਾਲ ਹੈ ਜਿਹੜੀ ਦਿੱਤੀ ਗਈ ਸੀ, ਜਿਸ ਦੇ ਤਹਿਤ ਪੁਲਿਸ ਤੜਕਸਾਰ ਹੀ ਜੇ ਗੱਲ ਕਰੀਏ ਤਾਂ ਹਨੇਰੇ ਦੇ ਵਿੱਚ ਹੀ joginder singh ugrahan ਦੇ ਘਰ ਪਹੁੰਚਦੀ ਹੈਗੀ। ਬਾਰਿਸ਼ ਵੀ ਹੋ ਰਹੀ ਸੀਗੀ, ਤਾਂ ਤਸਵੀਰਾਂ ਸੀਸੀਟੀਵੀ ਕੈਮਰੇ ਦੀਆਂ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪੁਲਿਸ ਵਾਲਾ ਜਿਹੜਾ ਉਹ ਘਰ ਪਹੁੰਚਦਾ ਹੈਗਾ joginder singh ugrahan ਦੇ, ਉਹਨਾਂ ਦੇ ਘਰ ਦੀ ਤਲਾਸ਼ੀ ਲਈ ਜਾਂਦੀ ਹੈ, ਪਰ ਉਹ ਘਰ ਦੇ ਵਿੱਚ ਨਹੀਂ ਮਿਲੇ। ਤਾਂ ਜੇ ਸੰਗਰੂਰ ਦੀ ਵੀ ਗੱਲ ਕਰ ਲਈਏ ਤਾਂ ਸੰਗਰੂਰ ਦੇ ਵਿੱਚ ਵੀ ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਵੱਡੇ ਪੱਧਰ ਤੇ ਨਾਕੇਬੰਦੀ ਅੱਜ ਫਿਰ ਕੀਤੀ ਗਈ ਹੈ, ਕਿਉਂਕਿ ਕਿਸਾਨਾਂ ਦਾ ਜਿਹੜਾ ਐਲਾਨ ਕੀਤਾ ਹੋਇਆ ਕਿ ਉਹਨਾਂ ਨੇ ਬਠਿੰਡਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਜਿਹੜਾ ਧਰਨਾ ਹੈਗਾ ਉਹ ਦੇਣਾ ਹੈਗਾ। ਤਾਂ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵਾਲਾ ਜਿਹੜਾ ਕਿਸ ਕਦਰ ਜਿਹੜਾ ਕਿਸਾਨਾਂ ਨੂੰ ਰੋਕਣ ਦੇ ਵਿੱਚ ਕਾਮਯਾਬ ਹੋ ਪਾਉਂਦਾ, ਕਿਉਂਕਿ ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਕਿਸਾਨ ਵੀ ਜਿਹੜੇ ਇਕੱਠਾ ਹੋਣਾ ਸ਼ੁਰੂ ਹੋ ਗਏ ਨੇਗੇ।
ਅੱਜ ਕੁਲਵੀਰ, ਕਿਸ ਤਰੀਕੇ ਦੇ ਹਾਲਾਤ ਨੇ ਜੋਗਿੰਦਰ ਉਗਰਾਹਾਂ ਦੇ ਘਰ ਦੇ ਬਾਹਰ ਤੇ ਜਾਂ ਫਿਰ ਉਸ ਪਿੰਡ ਦੇ?
ਜੀ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਉੱਥੇ ਪੁਲਿਸ ਲਾਈ ਹੋਈ ਹੈਗੀ ਵੱਡੇ ਪੱਧਰ ਤੇ। ਪੁਲਿਸ ਨੂੰ ਸ਼ੱਕ ਸੀਗਾ ਕਿ ਜਿਹੜੇ ਆਗੂ ਨੇਗੇ ਉਹ ਘਰਾਂ ਦੇ ਵਿੱਚ ਹੋਣਗੇ, ਤਾਂ ਜਿਸ ਦੇ ਚੱਲਦਿਆਂ ਪੁਲਿਸ ਹੈ ਜਿਹੜੀ ਉਹ ਘਰਾਂ ਦੇ ਵਿੱਚ ਪਹੁੰਚੀ ਹੈਗੀ। ਤਾਂ ਘਰਾਂ ਦੇ ਵਿੱਚੋਂ ਹਾਲੇ ਕੋਈ ਆਗੂ ਨਹੀਂ ਮਿਲਿਆ। ਜਿਹੜੇ ਆਗੂ ਨੇਗੇ ਉਹ ਰੂਪੋਸ਼ ਹੋਏ ਹੋਏ ਲੱਗ ਰਹੇ ਨੇਗੇ। ਤਾਂ ਵੱਖ-ਵੱਖ ਜਗ੍ਹਾਵਾਂ ਤੇ ਜੇ ਗੱਲ ਕਰ ਲਈਏ ਤਾਂ ਪੁਲਿਸ ਵੱਲੋਂ ਵੀ ਵੱਡੇ ਪੱਧਰ ਤੇ ਮੁਸਤੈਦੀ ਵਰਤੀ ਜਾ ਰਹੀ ਹੈ, ਤੇ ਕਿਸਾਨ ਵੀ ਨੇ ਜਿਹੜੇ, ਕਿਸਾਨਾਂ ਦਾ ਵੀ ਕਹਿਣਾ ਕਿ ਉਹ ਹਰ ਹਾਲ ਦੇ ਵਿੱਚ ਜਿਹੜਾ ਬਠਿੰਡਾ ਪਹੁੰਚਣਗੇ ਤੇ ਧਰਨਾ ਜਿਹੜਾ ਆਪਣਾ ਉਹ ਲਗਾਉਣਗੇ।
ਜੀ ਕੁਲਵੀਰ, ਜਾਣਕਾਰੀ ਦੇਣ ਦੇ ਤੁਹਾਡਾ ਧੰਨਵਾਦ। ਦੱਸ ਦਈਏ ਕਿ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਜੋਗਿੰਦਰ ਉਗਰਾਹਾਂ, ਜੋ ਕਿ ਉਹਨਾਂ ਦੇ ਘਰ ਤੜਕਸਾਰ ਸਵੇਰੇ ਵਰਦੇ ਮੀਂਹ ਦੇ ਵਿੱਚ ਪੁਲਿਸ ਪਾਰਟੀ ਪਹੁੰਚੀ ਹੈ। ਵੱਡੇ ਅਧਿਕਾਰੀ ਸੀਗੇ ਨਾਲ ਦੇ ਨਾਲ। ਜਦੋਂ ਉਹ ਪੁਲਿਸ ਪਾਰਟੀ ਉਸ ਘਰ ਦੇ ਵਿੱਚ ਪਹੁੰਚੀ ਹੈ ਤਾਂ ਉਸ ਦੇ ਦੌਰਾਨ ਜੋ ਜੋਗਿੰਦਰ ਉਗਰਾਹਾਂ ਨੇ ਉਹ ਘਰ ਦੇ ਵਿੱਚ ਨਹੀਂ ਮਿਲੇ, ਜਿਸ ਤੋਂ ਬਾਅਦ ਪੁਲਿਸ ਨੂੰ ਹਫੜਾ ਦਫੜੀ ਮਚ ਗਈ ਹੈ। ਤੇ ਨਾਲ ਦੇ ਨਾਲ ਉਸੇ ਦੌਰਾਨ ਕਿਉਂਕਿ ਪਿਛਲੇ ਦਿਨੀ ਗੱਲ ਕੀਤੀ ਜਾਵੇ ਤਾਂ ਪਿਛਲੇ 6 ਜਾਂ 7 ਫਰਵਰੀ ਨੂੰ ਜਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਲਾਠੀਚਾਰਜ ਹੋਇਆ ਸੀਗਾ, ਤਾਂ ਕੁਝ ਕਿਸਾਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਵੀ ਲੈ ਲਿਆ ਸੀਗਾ, ਉਹਨਾਂ ਦੀ ਰਿਹਾਈ ਨੂੰ ਲੈ ਕੇ ਜਿਹੜਾ ਕਿਸਾਨਾਂ ਦੇ ਵੱਲੋਂ ਅੱਜ ਬਠਿੰਡਾ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਵੱਡੇ ਪੱਧਰ ਤੇ ਜਿਹੜਾ ਧਰਨਾ ਦੇਣਾ ਸੀਗਾ। ਤਾਂ ਉਸ ਦੇ ਦੌਰਾਨ ਧਰਨੇ ਦੇ ਵਿੱਚ ਵੱਡੇ ਜਿਹੜੇ ਕਿਸਾਨ ਆਗੂ ਨੇ ਉਹ ਨਾ ਪਹੁੰਚਣ, ਇਸੇ ਨੂੰ ਦੇਖਦਿਆਂ ਹੋਇਆ ਪੁਲਿਸ ਪਾਰਟੀ ਦੇ ਵੱਲੋਂ ਵੱਡਾ ਤੜਕਸਾਰ ਦਿਨ ਚੜ੍ਹਦੇ ਜਿਹੜਾ ਵੱਡਾ ਐਕਸ਼ਨ ਲਿਆ ਗਿਆ। ਜਿਹੜੇ ਆਗੂ ਸੀਗੇ ਉਹਨਾਂ ਦੇ ਘਰਾਂ ਦੇ ਵਿੱਚ ਰੇਡ ਮਾਰੀ ਗਈ ਹੈ, ਪਰ ਆਗੂ ਜਿਹੜੇ ਘਰਾਂ ਦੇ ਵਿੱਚ ਨਹੀਂ ਮਿਲੇ। ਤਾਂ ਹੁਣ ਪੂਰੇ ਸੰਗਰੂਰ ਦੇ ਵਿੱਚ ਹਾਈਟੈਕ ਪੁਲਿਸ ਦੇ ਵੱਲੋਂ ਨਾਕੇ ਲਗਾਏ ਗਏ ਨੇ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਕਦੋਂ ਤੱਕ ਜਿਹੜੇ ਪੁਲਿਸ ਪਾਰਟੀ ਜਾਂ ਫਿਰ ਕਿਸਾਨ ਜਿਹੜੇ ਨੇ ਉਹ ਬਠਿੰਡਾ ਧਰਨੇ 'ਤੇ ਪਹੁੰਚ ਪਾਉਂਦੇ ਨੇ ਜਾਂ ਫਿਰ ਪੁਲਿਸ ਉਹਨਾਂ ਰੋਕਦੀ ਹੈ ਜਾਂ ਫਿਰ ਲਾਠੀਚਾਰਜ ਹੁੰਦਾ ਹੈ। ਤਾਂ ਹੁਣ ਕਿਸ ਤਰੀਕੇ ਦੀ ਥੋੜ੍ਹੇ ਸਮੇਂ ਦੇ ਵਿੱਚ ਅਪਡੇਟ ਹੁੰਦੀ ਹੈ, ਉਹ ਵੀ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕੀਤੀ ਜਾਵੇਗੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ ਸਿੰਘਾ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ, ਦੱਸਦੇ ਕਿ ਅੱਜ ਜਿਹੜਾ ਕਿਸਾਨਾਂ ਦੇ ਵੱਲੋਂ ਬਠਿੰਡਾ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਤਾਂ ਉਸ ਦੇ ਦੌਰਾਨ ਪੁਲਿਸ ਦੇ ਵੱਲੋਂ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸਦੇ ਕਿ ਦਿਨ ਚੜ੍ਹਦੇ ਹੀ ਹੁਣ ਪੁਲਿਸ ਪਾਰਟੀ ਦੇ ਵੱਲੋਂ ਤੜਕਸਾਰ ਜੋ ਕਿਸਾਨ ਆਗੂ ਨੇ, ਪ੍ਰਧਾਨ ਨੇ, ਉਹਨਾਂ joginder ugrahan ਦੇ ਘਰ ਜਿਹੜੀ ਤੜਕਸਾਰ ਸੰਗਰੂਰ ਦੇ ਵਿੱਚ ਜਿਹੜੀ ਹੈ ਰੇਡ ਮਾਰੀ ਗਈ ਹੈ। ਤਾਂ ਉਸੇ ਦੌਰਾਨ ਜਦੋਂ ਪੁਲਿਸ ਪਾਰਟੀ ਜਿਹੜੀ ਹੈ joginder ugrahan ਦੇ ਘਰ ਪਹੁੰਚੀ ਹੈ, ਤਾਂ ਉਸੇ ਦੌਰਾਨ ਜੋ ਪ੍ਰਧਾਨ ਨੇ joginder ugrahan ਉਹ ਘਰ ਦੇ ਵਿੱਚ ਨਹੀਂ ਮਿਲੇ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਹਫੜਾ ਦਫੜੀ ਮਚ ਗਈ ਹੈ ਕਿ ਕਿਸ ਜਗ੍ਹਾ ਚਲੇ ਗਏ ਨੇ। ਤਾਂ ਉਸ ਦੇ ਦੌਰਾਨ ਹੀ ਰਾਸਤੇ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਜਿਹੜੇ ਆ ਪੁਲਿਸ ਪਾਰਟੀ ਦੇ ਵੱਲੋਂ ਹਾਈਟੈਕ ਨਾਕੇ ਵੀ ਲਗਾਏ ਗਏ ਨੇ ਤਾਂ ਜੋ ਕਿਸਾਨਾਂ ਨੂੰ ਅੱਜ ਧਰਨੇ 'ਤੇ ਸ਼ਾਮਿਲ ਨਹੀਂ ਹੋਣ ਦਿੱਤਾ ਜਾਵੇਗਾ। ਇਸ ਤਰੀਕੇ ਦੇ ਨਾਲ ਪੁਲਿਸ ਪਾਰਟੀ ਦੇ ਵੱਲੋਂ ਲਗਾਤਾਰ ਜਿਹੜੇ ਸਖਤ ਰੁਖ ਜਿਹੜੇ ਅਪਣਾਏ ਜਾ ਰਹੇ। ਇਸ ਦੀ ਪੂਰੀ ਜਾਣਕਾਰੀ ਲੈ ਲੈਣੇ ਸਾਡੇ ਨਾਲ ਸੰਗਰੂਰ ਤੋਂ ਕੁਲਵੀਰ ਜੁੜ ਚੁੱਕੇ ਨੇ। ਕੁਲਵੀਰ, ਕੀ ਪੂਰੀ ਜਾਣਕਾਰੀ ਹੈ, ਕਿਸ ਤਰੀਕੇ ਦੇ ਨਾਲ ਤੜਕਸਾਰ ਪੁਲਿਸ ਪਾਰਟੀ ਦੇ ਵੱਲੋਂ joginder ugrahan ਦੇ ਘਰ ਜਿਹੜੀ ਰੇਡ ਮਾਰੀ ਗਈ ਸੀ, ਕਿਸ ਤਰੀਕੇ ਦੇ ਹਾਲਾਤ ਸੀਗੇ ਉਸ ਮੁਹੱਲੇ ਦੇ ਵਿੱਚ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਬਠਿੰਡਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਪੱਕਾ ਮੋਰਚਾ ਲਗਾਇਆ ਜਾਣਾ ਸੀਗਾ, ਕਿਉਂਕਿ ਜਿਉਂਦ ਪਿੰਡ ਦੇ ਜਿਹੜੇ ਕਿਸਾਨ ਆਗੂ ਨੇਗੇ ਉਹਨਾਂ ਦਾ ਮਾਮਲਾ ਜਿਹੜਾ ਜਿਸ ਨੂੰ ਲੈ ਕੇ ਜਥੇਬੰਦੀ ਹੈ ਪ੍ਰਦਰਸ਼ਨ ਕਰ ਰਹੀ ਹੈਗੀ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕੀਤਾ ਜਾਵੇ, ਉਹਨਾਂ ਤੇ ਝੂਠੇ ਪਰਚੇ ਦਰਜ ਕੀਤੇ ਗਏ ਨੇ। ਤਾਂ ਉਸ ਦਿਨ ਪੁਲਿਸ ਦੇ ਵੱਲੋਂ ਜਿਹੜਾ ਕਿਸਾਨਾਂ ਨੂੰ ਵੱਡੇ ਪੱਧਰ ਤੇ ਜਿਹੜਾ ਪੰਜਾਬ ਦੇ ਵਿੱਚ ਰੋਕਿਆ ਗਿਆ, ਤਾਂ ਉਸੇ ਦੇ ਤਹਿਤ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਅੱਜ ਦੀ ਕਾਲ ਹੈ ਜਿਹੜੀ ਦਿੱਤੀ ਗਈ ਸੀ, ਜਿਸ ਦੇ ਤਹਿਤ ਪੁਲਿਸ ਤੜਕਸਾਰ ਹੀ ਜੇ ਗੱਲ ਕਰੀਏ ਤਾਂ ਹਨੇਰੇ ਦੇ ਵਿੱਚ ਹੀ joginder singh ugrahan ਦੇ ਘਰ ਪਹੁੰਚਦੀ ਹੈਗੀ। ਬਾਰਿਸ਼ ਵੀ ਹੋ ਰਹੀ ਸੀਗੀ, ਤਾਂ ਤਸਵੀਰਾਂ ਸੀਸੀਟੀਵੀ ਕੈਮਰੇ ਦੀਆਂ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪੁਲਿਸ ਵਾਲਾ ਜਿਹੜਾ ਉਹ ਘਰ ਪਹੁੰਚਦਾ ਹੈਗਾ joginder singh ugrahan ਦੇ, ਉਹਨਾਂ ਦੇ ਘਰ ਦੀ ਤਲਾਸ਼ੀ ਲਈ ਜਾਂਦੀ ਹੈ, ਪਰ ਉਹ ਘਰ ਦੇ ਵਿੱਚ ਨਹੀਂ ਮਿਲੇ। ਤਾਂ ਜੇ ਸੰਗਰੂਰ ਦੀ ਵੀ ਗੱਲ ਕਰ ਲਈਏ ਤਾਂ ਸੰਗਰੂਰ ਦੇ ਵਿੱਚ ਵੀ ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਵੱਡੇ ਪੱਧਰ ਤੇ ਨਾਕੇਬੰਦੀ ਅੱਜ ਫਿਰ ਕੀਤੀ ਗਈ ਹੈ, ਕਿਉਂਕਿ ਕਿਸਾਨਾਂ ਦਾ ਜਿਹੜਾ ਐਲਾਨ ਕੀਤਾ ਹੋਇਆ ਕਿ ਉਹਨਾਂ ਨੇ ਬਠਿੰਡਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਜਿਹੜਾ ਧਰਨਾ ਹੈਗਾ ਉਹ ਦੇਣਾ ਹੈਗਾ। ਤਾਂ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵਾਲਾ ਜਿਹੜਾ ਕਿਸ ਕਦਰ ਜਿਹੜਾ ਕਿਸਾਨਾਂ ਨੂੰ ਰੋਕਣ ਦੇ ਵਿੱਚ ਕਾਮਯਾਬ ਹੋ ਪਾਉਂਦਾ, ਕਿਉਂਕਿ ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਕਿਸਾਨ ਵੀ ਜਿਹੜੇ ਇਕੱਠਾ ਹੋਣਾ ਸ਼ੁਰੂ ਹੋ ਗਏ ਨੇਗੇ।
ਅੱਜ ਇੱਕ ਕਿਸ ਤਰੀਕੇ ਦੇ ਹਾਲਾਤ ਨੇ joginder ugrahan ਦੇ ਘਰ ਦੇ ਬਾਹਰ ਤੇ ਜਾਂ ਫਿਰ ਉਸ ਪਿੰਡ ਦੇ?
ਜੀ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਉੱਥੇ ਪੁਲਿਸ ਲਾਈ ਹੋਈ ਹੈਗੀ ਵੱਡੇ ਪੱਧਰ ਤੇ। ਪੁਲਿਸ ਨੂੰ ਸ਼ੱਕ ਸੀਗਾ ਕਿ ਜਿਹੜੇ ਆਗੂ ਨੇਗੇ ਉਹ ਘਰਾਂ ਦੇ ਵਿੱਚ ਹੋਣਗੇ, ਤਾਂ ਜਿਸ ਦੇ ਚੱਲਦਿਆਂ ਪੁਲਿਸ ਹੈ ਜਿਹੜੀ ਉਹ ਘਰਾਂ ਦੇ ਵਿੱਚ ਪਹੁੰਚੀ ਹੈਗੀ। ਤਾਂ ਘਰਾਂ ਦੇ ਵਿੱਚੋਂ ਹਾਲੇ ਕੋਈ ਆਗੂ ਨਹੀਂ ਮਿਲਿਆ। ਜਿਹੜੇ ਆਗੂ ਨੇਗੇ ਉਹ ਰੂਪੋਸ਼ ਹੋਏ ਹੋਏ ਲੱਗ ਰਹੇ ਨੇਗੇ। ਤਾਂ ਵੱਖ-ਵੱਖ ਜਗ੍ਹਾਵਾਂ ਤੇ ਜੇ ਗੱਲ ਕਰ ਲਈਏ ਤਾਂ ਪੁਲਿਸ ਵੱਲੋਂ ਵੀ ਵੱਡੇ ਪੱਧਰ ਤੇ ਮੁਸਤੈਦੀ ਵਰਤੀ ਜਾ ਰਹੀ ਹੈ ਤੇ ਕਿਸਾਨ ਵੀ ਨੇ ਜਿਹੜੇ, ਕਿਸਾਨਾਂ ਦਾ ਵੀ ਕਹਿਣਾ ਹੈ ਕਿ ਉਹ ਹਰ ਹਾਲ ਦੇ ਵਿੱਚ ਜਿਹੜਾ ਬਠਿੰਡਾ ਪਹੁੰਚਣਗੇ ਤੇ ਧਰਨਾ ਜਿਹੜਾ ਆਪਣਾ ਉਹ ਲਗਾਉਣਗੇ।
ਜੀ ਕੁਲਵੀਰ, ਜਾਣਕਾਰੀ ਦੇਣ ਦੇ ਤੁਹਾਡਾ ਧੰਨਵਾਦ। ਦੱਸ ਦਈਏ ਕਿ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਜੋਗਿੰਦਰ ਉਗਰਾਹਾਂ, ਜੋ ਕਿ ਉਹਨਾਂ ਦੇ ਘਰ ਤੜਕਸਾਰ ਸਵੇਰੇ ਵਰਦੇ ਮੀਂਹ ਦੇ ਵਿੱਚ ਪੁਲਿਸ ਪਾਰਟੀ ਪਹੁੰਚੀ ਹੈ। ਵੱਡੇ ਅਧਿਕਾਰੀ ਸੀਗੇ ਨਾਲ ਦੇ ਨਾਲ। ਜਦੋਂ ਉਹ ਪੁਲਿਸ ਪਾਰਟੀ ਉਸ ਘਰ ਦੇ ਵਿੱਚ ਪਹੁੰਚੀ ਹੈ ਤਾਂ ਉਸ ਦੇ ਦੌਰਾਨ ਜੋ ਜੋਗਿੰਦਰ ਉਗਰਾਹਾਂ ਨੇ ਉਹ ਘਰ ਦੇ ਵਿੱਚ ਨਹੀਂ ਮਿਲੇ, ਜਿਸ ਤੋਂ ਬਾਅਦ ਪੁਲਿਸ ਨੂੰ ਹਫੜਾ ਦਫੜੀ ਮਚ ਗਈ ਹੈ। ਤੇ ਨਾਲ ਦੇ ਨਾਲ ਉਸੇ ਦੌਰਾਨ, ਕਿਉਂਕਿ ਪਿਛਲੇ ਦਿਨੀ ਗੱਲ ਕੀਤੀ ਜਾਵੇ ਤਾਂ ਪਿਛਲੇ 6 ਜਾਂ 7 ਫਰਵਰੀ ਨੂੰ ਜਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਲਾਠੀਚਾਰਜ ਹੋਇਆ ਸੀਗਾ, ਤਾਂ ਕੁਝ ਕਿਸਾਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਵੀ ਲੈ ਲਿਆ ਸੀਗਾ, ਉਹਨਾਂ ਦੀ ਰਿਹਾਈ ਨੂੰ ਲੈ ਕੇ ਜਿਹੜਾ ਕਿਸਾਨਾਂ ਦੇ ਵੱਲੋਂ ਅੱਜ ਬਠਿੰਡਾ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਵੱਡੇ ਪੱਧਰ ਤੇ ਜਿਹੜਾ ਧਰਨਾ ਦੇਣਾ ਸੀਗਾ। ਤਾਂ ਉਸ ਦੇ ਦੌਰਾਨ ਧਰਨੇ ਦੇ ਵਿੱਚ ਵੱਡੇ ਜਿਹੜੇ ਕਿਸਾਨ ਆਗੂ ਨੇ ਉਹ ਨਾ ਪਹੁੰਚਣ, ਇਸੇ ਨੂੰ ਦੇਖਦਿਆਂ ਹੋਇਆ ਪੁਲਿਸ ਪਾਰਟੀ ਦੇ ਵੱਲੋਂ ਵੱਡਾ ਤੜਕਸਾਰ ਦਿਨ ਚੜ੍ਹਦੇ ਜਿਹੜਾ ਵੱਡਾ ਐਕਸ਼ਨ ਲਿਆ ਗਿਆ। ਜਿਹੜੇ ਆਗੂ ਸੀਗੇ ਉਹਨਾਂ ਦੇ ਘਰਾਂ ਦੇ ਵਿੱਚ ਰੇਡ ਮਾਰੀ ਗਈ ਹੈ, ਪਰ ਆਗੂ ਜਿਹੜੇ ਘਰਾਂ ਦੇ ਵਿੱਚ ਨਹੀਂ ਮਿਲੇ। ਤਾਂ ਹੁਣ ਪੂਰੇ ਸੰਗਰੂਰ ਦੇ ਵਿੱਚ ਹਾਈਟੈਕ ਪੁਲਿਸ ਦੇ ਵੱਲੋਂ ਨਾਕੇ ਲਗਾਏ ਗਏ ਨੇ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਕਦੋਂ ਤੱਕ ਜਿਹੜੀ ਪੁਲਿਸ ਪਾਰਟੀ ਜਾਂ ਫਿਰ ਕਿਸਾਨ ਜਿਹੜੇ ਨੇ ਉਹ ਬਠਿੰਡਾ ਧਰਨੇ 'ਤੇ ਪਹੁੰਚ ਪਾਉਂਦੇ ਨੇ, ਜਾਂ ਫਿਰ ਪੁਲਿਸ ਉਹਨਾਂ ਰੋਕਦੀ ਹੈ ਜਾਂ ਫਿਰ ਲਾਠੀਚਾਰਜ ਹੁੰਦਾ ਹੈ। ਤਾਂ ਹੁਣ ਕਿਸ ਤਰੀਕੇ ਦੀ ਥੋੜ੍ਹੇ ਸਮੇਂ ਦੇ ਵਿੱਚ ਅਪਡੇਟ ਹੁੰਦੀ ਹੈ, ਉਹ ਵੀ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕੀਤੀ ਜਾਵੇਗੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ ਸਿੰਗਾ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ, ਦੱਸ ਦਈਏ ਕਿ ਅੱਜ ਜਿਹੜਾ ਕਿਸਾਨਾਂ ਦੇ ਵੱਲੋਂ ਬਠਿੰਡਾ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਤਾਂ ਉਸ ਦੇ ਦੌਰਾਨ ਪੁਲਿਸ ਦੇ ਵੱਲੋਂ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ ਦਿਨ ਚੜ੍ਹਦੇ ਹੀ ਹੁਣ ਪੁਲਿਸ ਪਾਰਟੀ ਦੇ ਵੱਲੋਂ ਤੜਕਸਾਰ ਜੋ ਕਿਸਾਨ ਆਗੂ ਨੇ, ਪ੍ਰਧਾਨ ਨੇ, ਉਹਨਾਂ ਜੋਗਿੰਦਰ ਉਗਰਾਹਾਂ ਦੇ ਘਰ ਜਿਹੜੀ ਤੜਕਸਾਰ ਸੰਗਰੂਰ ਦੇ ਵਿੱਚ ਜਿਹੜੀ ਹੈ ਰੇਡ ਮਾਰੀ ਗਈ ਹੈ। ਤਾਂ ਉਸੇ ਦੌਰਾਨ ਜਦੋਂ ਪੁਲਿਸ ਪਾਰਟੀ ਜਿਹੜੀ ਹੈ ਜੋਗਿੰਦਰ ਉਗਰਾਹਾਂ ਦੇ ਘਰ ਪਹੁੰਚੀ ਹੈ, ਤਾਂ ਉਸੇ ਦੌਰਾਨ ਜੋ ਪ੍ਰਧਾਨ ਨੇ ਜੋਗਿੰਦਰ ਉਗਰਾਹਾਂ ਉਹ ਘਰ ਦੇ ਵਿੱਚ ਨਹੀਂ ਮਿਲੇ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਜਿਹੜੀ ਹਫੜਾ ਦਫੜੀ ਮਚ ਗਈ ਹੈ ਕਿ ਕਿਸ ਜਗ੍ਹਾ ਚਲੇ ਗਏ ਨੇ। ਤਾਂ ਉਸ ਦੇ ਦੌਰਾਨ ਹੀ ਰਾਸਤੇ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਜਿਹੜੇ ਆ ਪੁਲਿਸ ਪਾਰਟੀ ਦੇ ਵੱਲੋਂ ਹਾਈਟੈਕ ਨਾਕੇ ਵੀ ਲਗਾਏ ਗਏ ਨੇ, ਤਾਂ ਜੋ ਕਿਸਾਨਾਂ ਨੂੰ ਅੱਜ ਧਰਨੇ 'ਤੇ ਸ਼ਾਮਿਲ ਨਹੀਂ ਹੋਣ ਦਿੱਤਾ ਜਾਵੇਗਾ। ਇਸ ਤਰੀਕੇ ਦੇ ਨਾਲ ਪੁਲਿਸ ਪਾਰਟੀ ਦੇ ਵੱਲੋਂ ਲਗਾਤਾਰ ਜਿਹੜੇ ਸਖਤ ਰੁਖ ਜਿਹੜੇ ਅਪਣਾਏ ਜਾ ਰਹੇ। ਇਸ ਦੀ ਪੂਰੀ ਜਾਣਕਾਰੀ ਲੈ ਲੈਣੇ ਸਾਡੇ ਨਾਲ ਸੰਗਰੂਰ ਤੋਂ ਕੁਲਵੀਰ ਜੁੜ ਚੁੱਕੇ ਨੇ। ਕੁਲਵੀਰ, ਕੀ ਪੂਰੀ ਜਾਣਕਾਰੀ ਹੈ, ਕਿਸ ਤਰੀਕੇ ਦੇ ਨਾਲ ਤੜਕਸਾਰ ਪੁਲਿਸ ਪਾਰਟੀ ਦੇ ਵੱਲੋਂ ਜੋਗਿੰਦਰ ਉਗਰਾਹਾਂ ਦੇ ਘਰ ਜਿਹੜੀ ਰੇਡ ਮਾਰੀ ਗਈ ਸੀ, ਕਿਸ ਤਰੀਕੇ ਦੇ ਹਾਲਾਤ ਸੀਗੇ ਉਸ ਮੁਹੱਲੇ ਦੇ ਵਿੱਚ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਬਠਿੰਡਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਪੱਕਾ ਮੋਰਚਾ ਲਗਾਇਆ ਜਾਣਾ ਸੀਗਾ, ਕਿਉਂਕਿ ਜਿਉਂਦ ਪਿੰਡ ਦੇ ਜਿਹੜੇ ਕਿਸਾਨ ਆਗੂ ਨੇਗੇ ਉਹਨਾਂ ਦਾ ਮਾਮਲਾ ਜਿਹੜਾ ਜਿਸ ਨੂੰ ਲੈ ਕੇ ਜਥੇਬੰਦੀ ਹੈ ਪ੍ਰਦਰਸ਼ਨ ਕਰ ਰਹੀ ਹੈਗੀ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕੀਤਾ ਜਾਵੇ, ਉਹਨਾਂ ਤੇ ਝੂਠੇ ਪਰਚੇ ਦਰਜ ਕੀਤੇ ਗਏ ਨੇ। ਤਾਂ ਉਸ ਦਿਨ ਪੁਲਿਸ ਦੇ ਵੱਲੋਂ ਜਿਹੜਾ ਕਿਸਾਨਾਂ ਨੂੰ ਵੱਡੇ ਪੱਧਰ ਤੇ ਜਿਹੜਾ ਪੰਜਾਬ ਦੇ ਵਿੱਚ ਰੋਕਿਆ ਗਿਆ, ਤਾਂ ਉਸੇ ਦੇ ਤਹਿਤ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਅੱਜ ਦੀ ਕਾਲ ਹੈ ਜਿਹੜੀ ਦਿੱਤੀ ਗਈ ਸੀ, ਜਿਸ ਦੇ ਤਹਿਤ ਪੁਲਿਸ ਤੜਕਸਾਰ ਹੀ ਜੇ ਗੱਲ ਕਰੀਏ ਤਾਂ ਹਨੇਰੇ ਦੇ ਵਿੱਚ ਹੀ joginder singh ugrahan ਦੇ ਘਰ ਪਹੁੰਚਦੀ ਹੈਗੀ। ਬਾਰਿਸ਼ ਵੀ ਹੋ ਰਹੀ ਸੀਗੀ, ਤਾਂ ਤਸਵੀਰਾਂ ਸੀਸੀਟੀਵੀ ਕੈਮਰੇ ਦੀਆਂ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪੁਲਿਸ ਵਾਲਾ ਜਿਹੜਾ ਉਹ ਘਰ ਪਹੁੰਚਦਾ ਹੈਗਾ joginder singh ugrahan ਦੇ, ਉਹਨਾਂ ਦੇ ਘਰ ਦੀ ਤਲਾਸ਼ੀ ਲਈ ਜਾਂਦੀ ਹੈ, ਪਰ ਉਹ ਘਰ ਦੇ ਵਿੱਚ ਨਹੀਂ ਮਿਲੇ। ਤਾਂ ਜੇ ਸੰਗਰੂਰ ਦੀ ਵੀ ਗੱਲ ਕਰ ਲਈਏ ਤਾਂ ਸੰਗਰੂਰ ਦੇ ਵਿੱਚ ਵੀ ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਵੱਡੇ ਪੱਧਰ ਤੇ ਨਾਕੇਬੰਦੀ ਅੱਜ ਫਿਰ ਕੀਤੀ ਗਈ ਹੈ, ਕਿਉਂਕਿ ਕਿਸਾਨਾਂ ਦਾ ਜਿਹੜਾ ਐਲਾਨ ਕੀਤਾ ਹੋਇਆ ਕਿ ਉਹਨਾਂ ਨੇ ਬਠਿੰਡਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਜਿਹੜਾ ਧਰਨਾ ਹੈਗਾ ਉਹ ਦੇਣਾ ਹੈਗਾ। ਤਾਂ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵਾਲਾ ਜਿਹੜਾ ਕਿਸ ਕਦਰ ਜਿਹੜਾ ਕਿਸਾਨਾਂ ਨੂੰ ਰੋਕਣ ਦੇ ਵਿੱਚ ਕਾਮਯਾਬ ਹੋ ਪਾਉਂਦਾ, ਕਿਉਂਕਿ ਵੱਖ-ਵੱਖ ਜਗ੍ਹਾਵਾਂ ਦੇ ਉੱਪਰ ਕਿਸਾਨ ਵੀ ਜਿਹੜੇ ਇਕੱਠਾ ਹੋਣਾ ਸ਼ੁਰੂ ਹੋ ਗਏ ਨੇਗੇ।
ਅੱਜ ਇੱਕ ਕਿਸ ਤਰੀਕੇ ਦੇ ਹਾਲਾਤ ਨੇ ਜੋਗਿੰਦਰ ਉਗਰਾਹਾਂ ਦੇ ਘਰ ਦੇ ਬਾਹਰ ਤੇ ਜਾਂ ਫਿਰ ਉਸ ਪਿੰਡ ਦੇ?
ਜੀ, ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਉੱਥੇ ਪੁਲਿਸ ਲਾਈ ਹੋਈ ਹੈਗੀ ਵੱਡੇ ਪੱਧਰ ਤੇ। ਪੁਲਿਸ ਨੂੰ ਸ਼ੱਕ ਸੀਗਾ ਕਿ ਜਿਹੜੇ ਆਗੂ ਨੇਗੇ ਉਹ ਘਰਾਂ ਦੇ ਵਿੱਚ ਹੋਣਗੇ, ਤਾਂ ਜਿਸ ਦੇ ਚੱਲਦਿਆਂ ਪੁਲਿਸ ਹੈ ਜਿਹੜੀ ਉਹ ਘਰਾਂ ਦੇ ਵਿੱਚ ਪਹੁੰਚੀ ਹੈਗੀ। ਤਾਂ ਘਰਾਂ ਦੇ ਵਿੱਚੋਂ ਹਾਲੇ ਕੋਈ ਆਗੂ ਨਹੀਂ ਮਿਲਿਆ। ਜਿਹੜੇ ਆਗੂ ਨੇਗੇ ਉਹ ਰੂਪੋਸ਼ ਹੋਏ ਹੋਏ ਲੱਗ ਰਹੇ ਨੇਗੇ। ਤਾਂ ਵੱਖ-ਵੱਖ ਜਗ੍ਹਾਵਾਂ ਤੇ ਜੇ ਗੱਲ ਕਰ ਲਈਏ ਤਾਂ ਪੁਲਿਸ ਵੱਲੋਂ ਵੀ ਵੱਡੇ ਪੱਧਰ ਤੇ ਮੁਸਤੈਦੀ ਵਰਤੀ ਜਾ ਰਹੀ ਹੈ ਤੇ ਕਿਸਾਨ ਵੀ ਨੇ ਜਿਹੜੇ, ਕਿਸਾਨਾਂ ਦਾ ਵੀ ਕਹਿਣਾ ਹੈ ਕਿ ਉਹ ਹਰ ਹਾਲ ਦੇ ਵਿੱਚ ਜਿਹੜਾ ਬਠਿੰਡਾ ਪਹੁੰਚਣਗੇ ਤੇ ਧਰਨਾ ਜਿਹੜਾ ਆਪਣਾ ਉਹ ਲਗਾਉਣਗੇ।
ਜੀ ਕੁਲਵੀਰ, ਜਾਣਕਾਰੀ ਦੇਣ ਦੇ ਤੁਹਾਡਾ ਧੰਨਵਾਦ। ਦੱਸ ਦਈਏ ਕਿ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਜੋਗਿੰਦਰ ਉਗਰਾਹਾਂ, ਜੋ ਕਿ ਉਹਨਾਂ ਦੇ ਘਰ ਤੜਕਸਾਰ ਸਵੇਰੇ ਵਰਦੇ ਮੀਂਹ ਦੇ ਵਿੱਚ ਪੁਲਿਸ ਪਾਰਟੀ ਪਹੁੰਚੀ ਹੈ। ਵੱਡੇ ਅਧਿਕਾਰੀ ਸੀਗੇ ਨਾਲ ਦੇ ਨਾਲ। ਜਦੋਂ ਉਹ ਪੁਲਿਸ ਪਾਰਟੀ ਉਸ ਘਰ ਦੇ ਵਿੱਚ ਪਹੁੰਚੀ ਹੈ ਤਾਂ ਉਸ ਦੇ ਦੌਰਾਨ ਜੋ ਜੋਗਿੰਦਰ ਉਗਰਾਹਾਂ ਨੇ ਉਹ ਘਰ ਦੇ ਵਿੱਚ ਨਹੀਂ ਮਿਲੇ, ਜਿਸ ਤੋਂ ਬਾਅਦ ਪੁਲਿਸ ਨੂੰ ਹਫੜਾ ਦਫੜੀ ਮਚ ਗਈ ਹੈ। ਤੇ ਨਾਲ ਦੇ ਨਾਲ ਉਸੇ ਦੌਰਾਨ, ਕਿਉਂਕਿ ਪਿਛਲੇ ਦਿਨੀ ਗੱਲ ਕੀਤੀ ਜਾਵੇ ਤਾਂ ਪਿਛਲੇ 6 ਜਾਂ 7 ਫਰਵਰੀ ਨੂੰ ਜਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਲਾਠੀਚਾਰਜ ਹੋਇਆ ਸੀਗਾ, ਤਾਂ ਕੁਝ ਕਿਸਾਨਾਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਵੀ ਲੈਣਾ ਸੀਗਾ, ਉਹਨਾਂ ਦੀ ਰਿਹਾਈ ਨੂੰ ਲੈ ਕੇ ਜਿਹੜਾ ਕਿਸਾਨਾਂ ਦੇ ਵੱਲੋਂ ਅੱਜ ਬਠਿੰਡਾ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਵੱਡੇ ਪੱਧਰ ਤੇ ਜਿਹੜਾ ਧਰਨਾ ਦੇਣਾ ਸੀਗਾ।